ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਬਹੁਤ-ਬਹੁਤ ਵਧਾਈ ਹੋਵੇ ਸਾਰਿਆਂ ਨੂੰ। ਅੱਜ ਉਹਨਾਂ ਦੇ ਵਿਆਹ ਦੀ ਖੁਸ਼ੀ ਵਿੱਚ ਅਸੀਂ ਘਰ ਬਣਾਉਣ ਜਾ ਰਹੇ ਹਾਂ ਲੰਗਰ ਦੀ ਥਾਲੀ। ਥਾਲੀ ਵਿੱਚ ਅਸੀਂ ਮਿੱਠੇ ਵਿੱਚ ਕੜਾਹ ਬਣਾਵਾਂਗੇ, ਨਾਲ ਅਸੀਂ ਆਲੂ ਫਲੀਆਂ ਦੀ ਸਬਜ਼ੀ ਬਣਾਵਾਂਗੇ ਔਰ ਲੰਗਰ ਵਾਲੀ ਮਾਵਾਂ ਦੀ ਦਾਲ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਥਾਲੀ ਦੀ ਸ਼ੁਰੂਆਤ ਕਰਾਂਗੇ ਮਿੱਠੇ ਤੋਂ। ਇਹਦੇ ਵਿੱਚ ਅਸੀਂ Suji da kadah ਬਣਾਉਣ ਜਾ ਰਹੇ ਹਾਂ। ਇੱਥੇ ਅਸੀਂ ਕੜਾਹੀ ਵਿੱਚ ਇੱਕ ਕੌਲੀ ਦੇਸੀ ਘਿਓ ਐਡ ਕੀਤਾ ਹੈ। ਜਦੋਂ ਘਿਓ ਸਾਡਾ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਅੱਧੀ ਕੌਲੀ ਸੂਜੀ ਐਡ ਕੀਤੀ ਹੈ। ਜਦੋਂ ਸੂਜੀ ਚੰਗੀ ਤਰ੍ਹਾਂ ਭੁੰਨੀ ਜਾਏਗੀ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਪਾਣੀ ਐਡ ਕੀਤਾ ਹੈ। ਕੜਾਹ ਬਣਾਉਣ ਲਈ ਅਸੀਂ ਇੱਕ ਕੌਲੀ ਸੂਜੀ ਐਡ ਕੀਤੀ ਹੈ ਤੇ ਉਹਦੇ ਲਈ ਅਸੀਂ ਪਾਣੀ ਤਿੰਨ ਗੁਣਾ ਜ਼ਿਆਦਾ ਐਡ ਕਰਾਂਗੇ। ਪਾਣੀ ਅਸੀਂ ਐਡ ਕਰਤਾ ਹੈ ਤੇ ਇਹਦੇ ਵਿੱਚ ਅਸੀਂ ਹਲਕਾ ਯੈਲੋ ਕਲਰ ਦਾ ਫੂਡ ਕਲਰ ਐਡ ਕੀਤਾ ਹੈ। ਇਹਦੇ ਨਾਲ ਕੜਾਹ ਦਾ ਕਲਰ ਬਹੁਤ ਜ਼ਿਆਦਾ ਸੋਹਣਾ ਆਉਂਦਾ ਹੈ। ਇੱਥੇ ਸਾਡਾ ਕਲਰ ਬਿਲਕੁਲ ਚੰਗੀ ਤਰ੍ਹਾਂ ਐਡ ਹੋ ਗਿਆ ਹੈ। ਹੁਣ ਇਹਦੇ ਵਿੱਚ ਅਸੀਂ ਇੱਕ ਕੌਲੀ ਖੰਡ ਵੀ ਐਡ ਕੀਤੀ ਹੈ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਕੜਾਹ ਵਿੱਚ ਮਿਕਸ ਕਰ ਦਾਂਗੇ। ਇਸ ਤਰੀਕੇ ਅਸੀਂ ਭੁੰਨ ਕੇ ਦੋ ਤਿੰਨ ਮਿੰਟ ਤੱਕ ਹੋਰ ਇਹਨੂੰ ਰੈਡੀ ਕਰਾਂਗੇ। ਸੋ ਇੱਥੇ ਤੁਸੀਂ ਦੇਖ ਸਕਦੇ ਹੋ, ਸਾਡਾ ਕੜਾਹ ਬਿਲਕੁਲ ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਗਿਆ ਹੈ। ਉੱਤੋਂ ਅਸੀਂ ਇੱਕ ਚਮਚ ਹੋਰ ਦੇਸੀ ਘਿਓ ਐਡ ਕਰਤਾ ਹੈ। ਇਹਦੇ ਨਾਲ ਕੜਾਹ ਦਾ ਸਵਾਦ ਹੋਰ ਜ਼ਿਆਦਾ ਦੁੱਗਣਾ ਆ ਜਾਂਦਾ ਹੈ। ਦੇਖ ਸਕਦੇ ਹੋ, ਕੜਾਹ ਨੇ ਘਿਓ ਛੱਡਤਾ ਹੈ। ਹੁਣ ਉੱਤੋਂ ਅਸੀਂ ਐਡ ਕਰਾਂਗੇ ਬਰੀਕ ਚੌਪ ਕੀਤੀ ਹੋਈ ਗਿਰੀਆਂ ਔਰ ਬਦਾਮ। ਇਹਦੇ ਨਾਲ ਬਹੁਤ ਜ਼ਿਆਦਾ ਸਵਾਦ ਕੜਾਹ ਦਾ ਆਂਦਾ ਹੈ। ਸੋ ਇੱਥੇ ਸਾਡਾ ਕੜਾਹ ਬਿਲਕੁਲ ਚੰਗੇ ਤਰੀਕੇ ਬਣ ਕੇ ਰੈਡੀ ਹੋ ਚੁੱਕਿਆ ਹੈ। ਹੁਣ ਅਸੀਂ ਗਿਰੀਆਂ ਤੇ ਬਦਾਮ ਨੂੰ ਕੜਾਹ ਦੇ ਵਿੱਚ ਐਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਜਦੋਂ ਅਸੀਂ ਇਹਨੂੰ ਖਾਵਾਂਗੇ ਤੇ ਇਹਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਏਗਾ। ਸੋ ਇਸ ਤਰੀਕੇ ਅਸੀਂ ਇਹਦੇ ਵਿੱਚ ਦੋਨੋਂ ਚੀਜ਼ਾਂ ਐਡ ਕਰਤੀਆਂ ਨੇ। ਤੁਸੀਂ ਚਾਹੋ ਤੇ ਬਿਨਾਂ ਐਡ ਕੀਤੇ ਵੀ ਕੜਾਹ ਬਣਾ ਕੇ ਰੈਡੀ ਕਰ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆਇਆ ਹੈ ਸਾਡੇ ਕੜਾਹ ਦਾ ਔਰ ਦੇਖਣ 'ਚ ਕਿੰਨਾ ਜ਼ਿਆਦਾ ਅੱਛਾ ਲੱਗ ਰਿਹਾ ਹੈ, ਖਾਣ 'ਚ ਵੀ ਬਹੁਤ ਜ਼ਿਆਦਾ ਅੱਛਾ ਹੁੰਦਾ ਹੈ। ਹੁਣ ਇੱਥੇ ਸਾਡਾ ਮਿੱਠਾ ਤੇ ਬਣ ਕੇ ਰੈਡੀ ਹੋ ਗਿਆ ਹੈ। ਹੁਣ ਅਸੀਂ ਤਿਆਰੀ ਕਰਦੇ ਹਾਂ ਦਾਲ ਬਣਾਉਣ ਦੀ। ਦਾਲ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਕੜਾਹੀ ਵਿੱਚ ਪਾਣੀ ਐਡ ਕਰਾਂਗੇ। ਪਾਣੀ ਜਦੋਂ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਇਹਦੇ ਵਿੱਚ ਅਸੀਂ ਦਾਲ ਐਡ ਕਰਾਂਗੇ। ਦੋ ਸੌ ਗ੍ਰਾਮ ਸਾਬਤ ਮਾਂਹ ਦੀ ਦਾਲ, ਸੌ ਗ੍ਰਾਮ ਮੂੰਗੀ ਦੀ ਦਾਲ ਸਾਬਤ ਔਰ ਸੌ ਗ੍ਰਾਮ ਮਸਰ ਦੀ ਦਾਲ ਸਾਬਤ ਹੈਗੀ ਹੈ। ਇਹਨਾਂ ਤਿੰਨਾਂ ਦਾਲਾਂ ਨੂੰ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ ਤੇ ਹੁਣ ਅਸੀਂ ਪਾਣੀ ਵਿੱਚ ਐਡ ਕਰਤਾ ਹੈ। ਹੁਣ ਇਹਦੇ ਵਿੱਚ ਅਸੀਂ ਪੰਜ ਛੇ ਹਰੀਆਂ ਮਿਰਚਾਂ ਐਡ ਕੀਤੀਆਂ ਨੇ। ਹੁਣ ਅਸੀਂ ਐਡ ਕਰਾਂਗੇ ਹਾਫ ਟੇਬਲ ਸਪੂਨ ਹਲਦੀ, ਹਾਫ ਟੇਬਲ ਸਪੂਨ ਲਾਲ ਮਿਰਚ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਹੁਣ ਇਹਦੇ ਵਿੱਚ ਅਸੀਂ ਇੱਕ ਕੜਛੀ ਸਰੋਂ ਦਾ ਤੇਲ ਐਡ ਕੀਤਾ ਹੈ। ਹੁਣ ਅਸੀਂ ਇਹਦੇ ਵਿੱਚ ਅਦਰਕ ਤੇ ਲਸਣ ਦਾ ਪੇਸਟ ਐਡ ਕਰਾਂਗੇ। ਤੁਸੀਂ ਚਾਹੋ ਤੇ ਸਾਬਤ ਅਦਰਕ ਲਸਣ ਵੀ ਐਡ ਕਰ ਸਕਦੇ ਹੋ। ਅਸੀਂ ਗਾਈਜ਼ ਇਸ ਅਦਰਕ ਲਸਣ ਪੇਸਟ ਦਾ ਵਲੌਗ ਵੀ ਅਪਲੋਡ ਕੀਤਾ ਹੈ। ਜਿੰਨੇ ਜਿੰਨੇ ਸਾਡਾ ਵਲੌਗ ਨਹੀਂ ਵੇਖਿਆ, ਜਲਦੀ ਜਲਦੀ ਜਾ ਕੇ ਵਲੌਗ ਵੇਖੋ। ਇੱਥੇ ਅਸੀਂ ਇੱਕ ਚਮਚ ਲਸਣ ਔਰ ਇੱਕ ਚਮਚ ਅਦਰਕ ਐਡ ਕੀਤੀ ਹੈ। ਇਹਦੇ ਵਿੱਚ ਸਾਰੀਆਂ ਚੀਜ਼ਾਂ ਐਡ ਕਰਤੀਆਂ ਨੇ ਅਸੀਂ ਦਾਲ ਵਿੱਚ। ਹੁਣ ਇਹਨੂੰ ਅਸੀਂ ਰਿੱਝੇ ਪੈਣ ਲਈ ਰੱਖਾਂਗੇ। ਜਦੋਂ ਦਾਲ ਨੂੰ ਚੰਗੀ ਤਰ੍ਹਾਂ ਰਿੱਝਾ ਆ ਜਾਏਗਾ, ਉਸ ਤੋਂ ਬਾਅਦ ਇਹਨੂੰ ਅਸੀਂ ਉਬਲਣ ਲਈ ਰੱਖ ਦਾਂਗੇ। ਇੱਥੇ ਅਸੀਂ ਇਹਨੂੰ ਢੱਕ ਦਿੰਨੇ ਆ। ਪੂਰੇ ਪੰਜ ਮਿੰਟ ਤੱਕ ਅਸੀਂ ਇਹਨੂੰ ਢੱਕ ਕੇ ਰੱਖਾਂਗੇ। ਹੁਣ ਇੱਥੇ ਪੂਰੇ ਪੰਜ ਮਿੰਟ ਕੰਪਲੀਟ ਹੋ ਚੁੱਕੇ ਨੇ ਔਰ ਦਾਲ ਨੂੰ ਬਿਲਕੁਲ ਚੰਗੀ ਤਰ੍ਹਾਂ ਰਿੱਝਾ ਆ ਚੁੱਕਿਆ ਹੈ। ਹੁਣ ਇਹਨੂੰ ਅਸੀਂ ਢੱਕ ਕੇ ਘੱਟੋ ਘੱਟ ਵੀ ਇੱਕ ਘੰਟੇ ਲਈ ਰਿਝਾਣਾ ਹੈ ਤੇ ਇੱਕ ਘੰਟੇ ਬਾਅਦ ਸਾਡੀ ਦਾਲ ਬਿਲਕੁਲ ਵਧੀਆ ਤਰੀਕੇ ਬੋਇਲ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਦਾਲ ਬੋਇਲ ਹੋ ਚੁੱਕੀ ਹੈ ਔਰ ਕਲਰ ਵੀ ਕਿੰਨਾ ਜ਼ਿਆਦਾ ਸੋਹਣਾ ਆਇਆ ਹੈ, ਬਿਲਕੁਲ ਲੰਗਰ ਵਾਲੀ ਦਾਲ ਲੱਗ ਰਹੀ ਹੈ। ਦਾਲ ਬਿਲਕੁਲ ਚੰਗੀ ਤਰ੍ਹਾਂ ਪੱਕ ਕੇ ਰੈਡੀ ਹੋ ਚੁੱਕੀ ਹੈ। ਹੁਣ ਇਹਨੂੰ ਅਸੀਂ ਲਗਾਵਾਂਗੇ ਤੜਕਾ। ਤੜਕਾ ਲਗਾਉਣ ਲਈ ਸਭ ਤੋਂ ਪਹਿਲਾਂ ਅਸੀਂ ਪੈਨ ਵਿੱਚ ਇੱਕ ਕੜਛੀ ਤੇਲ ਐਡ ਕੀਤਾ ਹੈ। ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ। ਜੀਰਾ ਜਦੋਂ ਚੰਗੀ ਤਰ੍ਹਾਂ ਭੁੰਨਿਆ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਔਰ ਤਿੰਨ ਚਾਰ ਹਰੀਆਂ ਮਿਰਚਾਂ ਚੌਪ ਕਰਕੇ ਐਡ ਕੀਤੀਆਂ ਨੇ। ਇਹਨਾਂ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ ਹੈ। ਇੱਥੇ ਸਾਡੇ ਪਿਆਜ਼ ਬਿਲਕੁਲ ਚੰਗੀ ਤਰ੍ਹਾਂ ਭੁੰਨੇ ਜਾ ਚੁੱਕੇ ਨੇ। ਹੁਣ ਇਹਦੇ ਵਿੱਚ ਅਸੀਂ half table spoon ginger garlic paste ਵੀ ਐਡ ਕਰਤੀ। ਹੁਣ ਇੱਕ ਮਿੰਟ ਤੱਕ ਅਸੀਂ ਪੇਸਟ ਪਾਉਣ ਤੋਂ ਬਾਅਦ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜਦੋਂ ਸਾਡੇ ਜਿੰਜਰ ਗਾਰਲਿਕ ਪੇਸਟ ਵਿੱਚੋਂ ਖੁਸ਼ਬੂ ਆਉਣੀ ਸ਼ੁਰੂ ਹੋ ਜਾਏਗੀ, ਉਹ ਪੱਕ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਐਡ ਕਰਾਂਗੇ ਟਮਾਟਰ। ਅਸੀਂ ਇੱਥੇ ਦੋ ਟਮਾਟਰ ਬਿੱਲੀ ਕਸ਼ ਕਰਕੇ ਐਡ ਕੀਤੇ ਨੇ ਤੇ ਇਹਨਾਂ ਨੂੰ ਵੀ ਅਸੀਂ ਤੜਕੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਹੁਣ ਇਹਦੇ ਵਿੱਚ ਅਸੀਂ ਮਸਾਲੇ ਐਡ ਕਰਾਂਗੇ। ਹਾਫ ਟੇਬਲ ਸਪੂਨ ਡੇਗੇ ਮਿਰਚ, ਹਾਫ ਟੇਬਲ ਸਪੂਨ ਇਹਦੇ ਵਿੱਚ ਅਸੀਂ ਐਡ ਕਰਾਂਗੇ ਲਾਲ ਮਿਰਚ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਹਾਫ ਟੇਬਲ ਸਪੂਨ ਹਲਦੀ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਗਰਮ ਮਸਾਲਾ ਐਡ ਕੀਤਾ ਹੈ। ਗਰਮ ਮਸਾਲਾ ਤੁਸੀਂ ਸਕਿਪ ਵੀ ਕਰ ਸਕਦੇ ਹੋ, ਅਗਰ ਤੁਸੀਂ ਐਡ ਕਰਨਾ ਚਾਹੁੰਦੇ ਹੋ ਤੇ ਫਿਰ ਐਡ ਵੀ ਕਰ ਸਕਦੇ ਹੋ। ਹੁਣ ਅਸੀਂ ਸਾਰੇ ਮਸਾਲੇ ਤੜਕੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤੇ ਨੇ ਤੇ ਇਹਨੂੰ ਅਸੀਂ ਦੋ ਕੁ ਮਿੰਟ ਤੱਕ ਭੁੰਨਿਆ ਹੈ। ਹਲਕਾ ਹਲਕਾ ਆਇਲ ਉੱਪਰ ਆ ਗਿਆ। ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਐਡ ਕੀਤਾ ਤਾਂ ਕਿ ਮਸਾਲਾ ਸਾਡਾ ਥੱਲੇ ਨਾ ਲੱਗੇ। ਇੱਥੇ ਸਾਡਾ ਤੜਕਾ ਬਿਲਕੁਲ ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਚੁੱਕਿਆ ਹੈ। ਹੁਣ ਅਸੀਂ ਇਹਨੂੰ ਦਾਲ ਵਿੱਚ ਐਡ ਕਰ ਦਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਇੱਥੇ ਸਾਡੀ ਲੰਗਰ ਵਾਲੀ ਦਾਲ ਨੂੰ ਤੜਕਾ ਵੀ ਲੱਗ ਚੁੱਕਿਆ ਹੈ ਔਰ ਕਿੰਨੇ ਵਧੀਆ ਤਰੀਕੇ ਸਾਡੀ ਦਾਲ ਬਣ ਕੇ ਰੈਡੀ ਹੋ ਚੁੱਕੀ ਹੈ। ਖੁਸ਼ਬੂ ਤਾਂ ਬਹੁਤ ਹੀ ਜ਼ਿਆਦਾ ਵਧੀਆ ਆ ਰਹੀ ਹੈ ਔਰ ਖਾਣ 'ਚ ਵੀ ਵਾਕਈ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਤੜਕਾ ਐਡ ਕਰਨ ਤੋਂ ਬਾਅਦ ਅਸੀਂ ਇਹਨੂੰ ਪੰਜ ਮਿੰਟ ਰਿੱਝਾ ਦਵਾਇਆ ਹੈ ਤੇ ਉੱਤੋਂ ਧਨੀਆ ਐਡ ਕਰਤਾ ਹੈ। ਦੇਖੋ ਗਾਇਸ, ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਹੈ, ਬਿਲਕੁਲ ਹੀ ਲੰਗਰ ਵਾਲੀ ਦਾਲ ਬਣੀ ਹੈ। ਇਸ ਤਰੀਕੇ ਤੁਸੀਂ ਬੜੇ ਆਰਾਮ ਨਾਲ ਘਰ ਲੰਗਰ ਵਾਲੀ ਦਾਲ ਬਣਾ ਕੇ ਰੈਡੀ ਕਰ ਸਕਦੇ ਹੋ। ਸਾਡੀ ਦਾਲ ਬਿਲਕੁਲ ਬਣ ਕੇ ਰੈਡੀ ਹੋ ਗਈ ਹੈ। ਹੁਣ ਅਸੀਂ ਕਰਾਂਗੇ ਸਬਜ਼ੀ ਦੀ ਤਿਆਰੀ। ਦੋ ਟੇਬਲ ਸਪੂਨ ਤੇਲ ਐਡ ਕੀਤਾ ਹੈ ਕੜਾਹੀ ਵਿੱਚ। ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ, ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ ਤੇ ਹੁਣ ਇਹਦੇ ਵਿੱਚ ਅਸੀਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਚੌਪ ਕਰਕੇ ਐਡ ਕੀਤਾ ਹੈ ਔਰ ਦੋ ਤਿੰਨ ਹਰੀਆਂ ਮਿਰਚਾਂ ਵੀ ਚੌਪ ਕਰਕੇ ਐਡ ਕਰਤੀਆਂ ਨੇ। ਜਦੋਂ ਸਾਡੇ ਪਿਆਜ਼ ਅੱਧੇ ਭੁੰਨੇ ਜਾਣਗੇ, ਫਿਰ ਇਹਦੇ ਵਿੱਚ ਅਸੀਂ ਐਡ ਕਰਾਂਗੇ ਜਿੰਜਰ ਗਾਰਲਿਕ ਦੀ ਪੇਸਟ। ਇੱਥੇ ਸਾਡੇ ਪਿਆਜ਼ ਹਲਕੇ ਹਲਕੇ ਭੁੰਨਣੇ ਸ਼ੁਰੂ ਹੋ ਚੁੱਕੇ ਨੇ। ਹੁਣ ਇਹਦੇ ਵਿੱਚ ਅਸੀਂ ਇੱਕ ਟੇਬਲ ਸਪੂਨ ਜਿੰਜਰ ਔਰ ਇੱਕ ਟੇਬਲ ਸਪੂਨ ਗਾਰਲਿਕ ਦੀ ਪੇਸਟ ਐਡ ਕਰਾਂਗੇ ਤੇ ਉਹਨੂੰ ਵੀ ਚੰਗੀ ਤਰ੍ਹਾਂ ਇੱਕ ਮਿੰਟ ਤੱਕ ਭੁੰਨਾਂਗੇ। ਜਦੋਂ ਉਹਦੇ ਵਿੱਚੋਂ ਬਿਲਕੁਲ ਚੰਗੀ ਤਰ੍ਹਾਂ ਖੁਸ਼ਬੂ ਆਉਣੀ ਸ਼ੁਰੂ ਹੋ ਜਾਏਗੀ ਤੇ ਫਿਰ ਉਹ ਦੋਨੋਂ ਪੇਸਟਾਂ ਵੀ ਚੰਗੀ ਤਰ੍ਹਾਂ ਤੜਕੇ ਵਿੱਚ ਪੱਕ ਜਾਣਗੀਆਂ। ਹੁਣ ਅਸੀਂ ਇਹਨੂੰ ਦੋ ਮਿੰਟ ਤੱਕ ਕੰਟੀਨਿਊਸਲੀ ਭੁੰਨਣਾ ਹੈ। ਜਦੋਂ ਪਿਆਜ਼ ਬਿਲਕੁਲ ਗੋਲਡਨ ਬਰਾਊਨ ਹੋ ਜਾਣਗੇ, ਫਿਰ ਇਹਦੇ ਵਿੱਚ ਸਪਾਈਸਿਸ ਐਡ ਕਰਾਂਗੇ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਹਲਦੀ ਐਡ ਕੀਤੀ ਹੈ, ਹਾਫ ਟੇਬਲ ਸਪੂਨ ਡੇਗੀ ਮਿਰਚ ਐਡ ਕੀਤੀ ਹੈ, ਹਾਫ ਟੇਬਲ ਸਪੂਨ ਨਮਕ ਔਰ ਹਾਫ ਟੇਬਲ ਸਪੂਨ ਗਰਮ ਮਸਾਲਾ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਇੱਥੇ ਅਸੀਂ ਇੱਕ ਟਮਾਟਰ ਨੂੰ ਬਿਲੀਕਸ਼ ਕਰਕੇ ਇਹਦੇ ਵਿੱਚ ਐਡ ਕੀਤਾ ਹੈ ਤੇ ਹੁਣ ਇਹਨੂੰ ਅਸੀਂ ਤੜਕੇ ਦੇ ਨਾਲ ਚੰਗੀ ਤਰ੍ਹਾਂ ਭੁੰਨਾਂਗੇ। ਜਦੋਂ ਤੜਕਾ ਥੋੜਾ ਥੋੜਾ ਆਇਲ ਛੱਡਣਾ ਸ਼ੁਰੂ ਕਰ ਦੇਗਾ, ਫਿਰ ਸਾਡਾ ਤੜਕਾ ਬਿਲਕੁਲ ਚੰਗੀ ਤਰ੍ਹਾਂ ਪੱਕ ਜਾਏਗਾ। ਹੁਣ ਇਹਦੇ ਵਿੱਚ ਅਸੀਂ ਆਲੂ ਫਲੀਆਂ ਧੋ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖ ਲਈਆਂ ਸੀ, ਉਹਨੂੰ ਐਡ ਕਰ ਦਾਂਗੇ ਤੇ ਚੰਗੀ ਤਰ੍ਹਾਂ ਤੜਕੇ ਵਿੱਚ ਮਿਕਸ ਕਰਾਂਗੇ ਆਲੂ ਫਲੀਆਂ ਨੂੰ।
ਜਦੋਂ ਸਬਜ਼ੀ ਬਿਲਕੁਲ ਚੰਗੀ ਤਰ੍ਹਾਂ ਤੜਕੇ ਵਿੱਚ ਮਿਕਸ ਹੋ ਜਾਏਗੀ, ਉਸ ਤੋਂ ਬਾਅਦ ਇਹਨੂੰ ਅਸੀਂ ਢੱਕ ਕੇ ਪਕਾਉਣਾ ਹੈ। ਫਲੀਆਂ ਦੀ ਸਬਜ਼ੀ ਨੂੰ ਅਸੀਂ ਘੱਟੋ ਘੱਟ ਅੱਧਾ ਘੰਟਾ ਢੱਕ ਕੇ ਤੇ ਫਿਰ ਪਕਾਉਣਾ ਹੈ। ਜਦੋਂ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ ਤੇ ਪੂਰੇ ਅੱਧੇ ਘੰਟੇ ਬਾਅਦ ਚੈੱਕ ਕਰਾਂਗੇ, ਸਾਡੀ ਸਬਜ਼ੀ ਬਿਲਕੁਲ ਵਧੀਆ ਤਰੀਕੇ ਬਣ ਕੇ ਰੈਡੀ ਹੋ ਜਾਏਗੀ। ਹੁਣ ਇਹਨੂੰ ਅਸੀਂ ਢੱਕ ਦਿੰਨੇ ਆ ਤੇ ਅੱਧੇ ਘੰਟੇ ਬਾਅਦ ਚੈੱਕ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਸਾਡੀ ਆਲੂ ਫਲੀਆਂ ਦੀ ਸਬਜ਼ੀ ਬਿਲਕੁਲ ਚੰਗੀ ਤਰ੍ਹਾਂ ਬਣ ਕੇ ਰੈਡੀ ਹੋ ਚੁੱਕੀ ਹੈ। ਉੱਤੋਂ ਅਸੀਂ ਇੱਕ ਚੁਟਕੀ ਕਾਲੀ ਮਿਰਚੀ ਐਡ ਕਰਾਂਗੇ, ਇਹਦੇ ਨਾਲ ਬਹੁਤ ਵਧੀਆ ਸਵਾਦ ਆਉਂਦਾ ਹੈ, ਤੇ ਕੱਟਿਆ ਹੋਇਆ ਧਨੀਆ ਐਡ ਕਰ ਦਾਂਗੇ ਤੇ ਧਨੀਆ ਐਡ ਕਰਨ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਧਨੀਏ ਨੂੰ ਸਬਜ਼ੀ ਵਿੱਚ ਮਿਕਸ ਕਰ ਦਾਂਗੇ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਆਲੂ ਫਲੀਆਂ ਦਾ। ਸੋ ਅਗਰ ਤੁਸੀਂ ਜਦੋਂ ਕਦੀ ਵੀ ਲੰਗਰ ਦੀ ਥਾਲੀ ਬਣਾਓ, ਤੁਸੀਂ ਆਲੂ ਫਲੀਆਂ ਦੀ ਸਬਜ਼ੀ ਵੀ ਬਣਾ ਸਕਦੇ ਹੋ, ਆਲੂ ਬੈਂਗਣ ਦੀ ਵੀ ਸਬਜ਼ੀ ਬਣਾ ਸਕਦੇ ਹੋ। ਜਿਹੜੀ ਤੁਹਾਡੇ ਘਰ ਅਵੇਲੇਬਲ ਹੋਵੇ ਜਾਂ ਤੁਹਾਡਾ ਦਿਲ ਕਰੇ ਬਣਾਉਣ ਦਾ, ਤੁਸੀਂ ਉਹ ਸਬਜ਼ੀ ਬਣਾ ਕੇ ਰੈਡੀ ਕਰ ਸਕਦੇ ਹੋ। ਇੱਥੇ ਸਾਡੀ ਸਬਜ਼ੀ ਵੀ ਬਣ ਕੇ ਰੈਡੀ ਹੋ ਗਈ ਹੈ, ਦਾਲ ਵੀ ਬਣ ਕੇ ਰੈਡੀ ਹੋ ਗਈ ਹੈ ਔਰ ਕੜਾਹ ਵੀ ਬਣ ਕੇ ਰੈਡੀ ਹੋ ਗਿਆ ਹੈ। ਹੁਣ ਵਾਰੀ ਹੈ ਚੌਲ ਬਣਾਉਣ ਦੀ। ਸੋ ਅਸੀਂ ਇੱਥੇ ਜੀਰੇ ਵਾਲੇ ਚੌਲ ਬਣਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਪੈਨ ਵਿੱਚ ਇੱਕ ਚਮਚ ਘਿਓ ਐਡ ਕੀਤਾ ਹੈ। ਘਿਓ ਜਦੋਂ ਚੰਗੀ ਤਰ੍ਹਾਂ ਗਰਮ ਹੋ ਜੇ, ਫਿਰ ਉਹਦੇ ਵਿੱਚ ਅਸੀਂ ਅੱਧਾ ਚਮਚ ਜੀਰਾ ਐਡ ਕੀਤਾ ਹੈ ਔਰ ਇੱਥੇ ਅਸੀਂ ਇੱਕ ਕੌਲੀ ਚੌਲ ਚੰਗੀ ਤਰ੍ਹਾਂ ਧੋ ਕੇ ਔਰ ਭਿਓ ਕੇ ਰੱਖੇ ਸੀ, ਉਹ ਐਡ ਕਰਤੇ ਨੇ ਤੇ ਉੱਤੋਂ ਅਸੀਂ ਇੱਕ ਕੌਲੀ ਚੌਲ ਦੇ ਵਾਸਤੇ ਦੋ ਕੌਲੀਆਂ ਪਾਣੀ ਐਡ ਕਰਤਾ ਹੈ ਤੇ ਹੁਣ ਇਹਨਾਂ ਨੂੰ ਅਸੀਂ ਪਹਿਲਾਂ ਚੰਗੀ ਤਰ੍ਹਾਂ ਗੜਕਾ ਆਉਣ ਦੇਵਾਂਗੇ। ਜਦੋਂ ਚੌਲਾਂ ਨੂੰ ਚੰਗੀ ਤਰ੍ਹਾਂ ਗੜਕਾ ਆ ਜਾਏਗਾ, ਉਸ ਤੋਂ ਬਾਅਦ ਅਸੀਂ ਇਹਨੂੰ ਢੱਕ ਕੇ ਲੋ ਟੂ ਮੀਡੀਅਮ ਫਲੇਮ ਤੇ ਪਕਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਸਾਡੇ ਚੌਲ ਵੀ ਬਿਲਕੁਲ ਵਧੀਆ ਤਰੀਕੇ ਬਣ ਕੇ ਰੈਡੀ ਹੋ ਗਏ ਨੇ। ਹੁਣ ਅਸੀਂ ਕਰਦੇ ਹਾਂ ਪ੍ਰਸ਼ਾਦੇ ਦੀ ਤਿਆਰੀ। ਇੱਥੇ ਅਸੀਂ ਰੋਟੀ ਵੇਲ ਕੇ ਤੇ ਤਵੇ ਤੇ ਚੰਗੀ ਤਰ੍ਹਾਂ ਸੇਕ ਲਾਂਗੇ। ਇਸ ਤਰੀਕੇ ਤੁਸੀਂ ਵੀ ਲੰਗਰ ਦੇ ਪ੍ਰਸ਼ਾਦੇ ਘਰ ਬਣਾ ਕੇ ਰੈਡੀ ਕਰ ਸਕਦੇ ਹੋ। ਇੱਥੇ ਦੇਖ ਸਕਦੇ ਹੋ ਤੁਸੀਂ, ਸਾਡਾ ਸਾਰਾ ਸਮਾਨ ਬਣ ਕੇ ਰੈਡੀ ਹੋ ਚੁੱਕਿਆ ਹੈ। ਹੁਣ ਅਸੀਂ ਤੁਹਾਨੂੰ ਆਪਣੀ ਲੰਗਰ ਦੀ ਥਾਲੀ ਸਜਾ ਕੇ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦਾ ਵੀ ਕਿੰਨੇ ਵਧੀਆ ਤਰੀਕੇ ਸੇਕ ਕੇ ਰੈਡੀ ਹੋ ਚੁੱਕਿਆ ਹੈ ਤੇ ਹੁਣ ਇਹਦੇ ਉੱਤੇ ਅਸੀਂ ਘਿਓ ਲਗਾਤਾ ਹੈ। ਇੱਥੇ ਸਾਡੀ ਥਾਲੀ ਬਿਲਕੁਲ ਵਧੀਆ ਤਰੀਕੇ ਬਣ ਕੇ ਰੈਡੀ ਹੋ ਚੁੱਕੀ ਹੈ। ਤੁਸੀਂ ਵੀ ਇਸ ਤਰੀਕੇ ਲੰਗਰ ਦੀ ਥਾਲੀ ਘਰ ਬੜੇ ਹੀ ਆਰਾਮ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਅੱਛੀ ਲੱਗੀ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।